ਲਾਉਣੇ ਅਸੀਂ ਬਈ ਜੀ ਤੂੰ ਲਾਏ ਪਏ ਆ ਬੂਟੇ ਜਿਹੜੇ ਇੰਨੇ ਆ ਝਾੜ ਕਰੇਲਿਆਂ ਦੀਆਂ ਗੈਰ ਕਾਨੂੰਨੀ ਵੱਲਾਂ ਲਾਈ ਬੈਠਾ ਇਹ ਜਗਰਾਜ ਸਿੰਘ ਸਰਪੰਚ ਹੈਂ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਐਡਾ ਮਹਿੰਗਾ ਇਹ ਜਿਹੜਾ ਮਤਲਬ ਕਰੇਲਾ ਫੀਮ ਨਾਲੋਂ ਜ਼ਿਆਦਾ ਇਹਦੇ ਵਿੱਚ ਗੁਣ, ਅਤੇ ਇਹ ਗੈਰ ਕਾਨੂੰਨੀ ਬਈ ਇਹ ਗੈਰ ਕਾਨੂੰਨੀ ਆ। ਅਸੀਂ ਤਾਂ ਇਹ ਗੱਲ ਕਰਾਂਗੇ ਵੀ ਵੈਦ ਦੇ ਵਿੱਚ ਤਾਂ ਇਹ ਬਹੁਤ ਵੈਦਗੀ ਦਾ ਇੱਕ ਹੁਨਰ ਆ ਕਰੇਲੇ ਨੂੰ, ਅਤੇ ਸ਼ੂਗਰ ਦੀ ਬਹੁਤ ਵੱਡੀ ਇਹ ਇੱਕ ਦਵਾਈ ਆ, ਅਤੇ ਐਡਾ ਖਜ਼ਾਨਾ ਜਿਹੜਾ ਇਹ ਸਰਪੰਚ ਸਾਹਿਬ ਸਾਡੇ ਸੰਭਾਲੀ ਬੈਠੇ ਆ। ਅਤੇ ਅਸੀਂ ਤਾਂ ਇਹ ਗੱਲ ਦੀ ਬਈ ਕਰਾਂਗੇ ਇਹਦੇ ਨਾਲ ਸਰਪੰਚ ਨਾਲ ਜਿਰਿਆ ਹੈਂ। ਅਤੇ ਆਹ ਐਡੇ ਫਲ ਬੂਟੇ ਜਿਹੜੇ ਆ ਤੰਦਰੁਸਤੀ ਵਾਲਾ ਰਾਜ ਇਹ ਲਕੋਈ ਬੈਠਾ ਸਾਰਾ।
ਤੁਸੀਂ ਕਰੇਲੇ ਲੈ ਜਾਓ ਜੀ ਜਿੰਨੇ ਲੋੜ ਆ ਤੋੜ ਕੇ।
ਹੈਂ?
ਫਲ ਤੋੜ ਲਓ, ਛੋਟਾ ਹੀ ਆ।
ਹਾਂ ਵੀ ਆਹ ਅਨਾਰ ਵੀ ਲੱਗੇ ਆ ਅਤੇ ਫਲਾਂ ਦੇ ਅੱਜ
ਫਲ ਹੀ ਸਾਰਾ ਸੰਭਾਲੀ ਬੈਠਾ।
ਸਾਰੇ ਨਗਰ ਵਾਸਤੇ ਹੀ ਆ ਜੀ।
ਹੂੰ ਉਹੀ ਆ ਵੀ ਇਕੱਲਾ ਤੰਦਰੁਸਤ ਆਪ ਹੀ ਰਹਿਣਾ ਹੈ। ਆਹ ਵੇਖ ਲਓ, ਆਏ ਤਾਂ ਨਹੀਂ ਚਾਹੀਦੀ ਸਰਪੰਚ ਸਾਹਿਬ ਹੈਂ।
ਕੱਲਾ ਕੱਲਾ ਖਾਈ ਜਾ।
ਆਹੋ, ਕੋਈ ਸਾਧੂਆਂ ਸੰਤਾਂ ਨੂੰ ਵੀ ਖਵਾ ਦਿਆ ਕਰੋ ਵਿੱਚੋਂ, ਕੋਈ ਤੁਹਾਡਾ ਕੋਈ ਨਾ ਕੋਈ ਕਸ਼ਟ ਕੱਟਿਆ ਜਾਵੇ
ਆਹ ਕਾਹਦਾ ਬੂਟਾ ਦੱਸਿਆ ਸੀ?
ਹੈਂ।
ਠੀਕ।
ਹੂੰ। ਨਹੀਂ ਸੋਹਣੀ ਆ ਫੁਲਵਾੜੀ ਸਰਪੰਚ ਸਾਹਿਬ ਤੁਹਾਡੀ ਬਈ, ਬਹੁਤ ਵਧੀਆ। ਲੈ ਮਨ ਖੁਸ਼ ਹੋ ਗਿਆ ਕਿ ਬਾਹਰ ਖੋਲ੍ਹਣ ਦੇ ਨਾਲ ਹੀ ਕਿੱਡੀ ਵਧੀਆ ਹਵਾ ਆਈ ਸਰਪੰਚ ਸਾਹਿਬ ਹੈਂ।
ਤੇ ਤੜਕੇ ਲਾਈਦਾ ਘੰਟਾ ਜੀ ਆਪਾਂ।
ਨਹੀਂ ਨਹੀਂ ਠੀਕ ਆ ਗੱਲ ਯਾਰ, ਸ਼ੌਂਕੀ ਆ ਗੱਲ।
ਦੇ ਬੂਟੇ ਲੱਗੇ ਜੀ ਨਾਲ।
ਹਾਂ,
ਅਮਰੂਦ ਦੇਖੋ ਕਿੰਨਾ ਲੱਗਿਆ।
ਸਾਡੇ ਤਾਂ ਆਪ ਬਾਪੂ ਭਰਾਵਾ ਗੋਡੀ ਮਾੜੀ ਮੋਟ ਕੋਈ ਕਰਦਾ ਉੱਥੇ ਵਾੜੀ 'ਚ, ਤੇ ਨਹੀਂ ਤਾਂ ਅਸੀਂ ਤਾਂ ਹੋਰ ਹੀ ਨਹੀਂ ਕੰਮ ਸੂਤ ਆਉਂਦਾ।
ਚੱਲ।
ਹਾਂ, ਅੱਜ ਫੌਜਾਂ ਨੇ ਦੇਤੇ ਆ ਗੇੜੇ ਸਰਪੰਚ ਸਾਹਿਬ ਦੇ ਬਾਗ 'ਚ
ਹਾਂ।
ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਾਣਦੇ ਇਹਦੇ ਵਿੱਚ।
ਵਾਹਿਗੁਰੂ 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 ਵਾਹਿਗੁਰੂ।
ਨਹੀਂ ਆਇਆ ਪਿੰਡ ਇਹ ਹੈ ਵੀ ਬੱਕਰੇ ਵੀ ਹੋਏ ਗੱਲ ਹੋਰ ਹੋਈ।
ਕੀ ਚੀਜ਼ ਆ?
ਇਹ ਬਾਰਸ ਨਾਲ ਆਈ ਆ, ਮਤਲਬ ਵੀ ਮੈਂ ਚਲੋ
ਬੋਤਲਾਂ ਗਰਮੀ ਨਿਕਾਲੋ।
ਇਹਦੇ ਨਾਲ ਉਹ ਕਿਸਮਾਂ ਜਿਹੜੀ ਉਹ।
ਨੇ।